ਪਿਆਰੇ ਦਰਸ਼ਕ ਸਾਥੀਓ, ਅੱਜ ਮੈਂ ਆਪਣੇ ਨਿਬੰਧਾਂ ਦੀ ਪੁਸਤਕ ‘ਸੱਚ ਆਖਿਆਂ ਭਾਂਬੜ ਮੱਚਦਾ ਏ’ ਵਿਚਲੇ ਅਗਲੇ ਨਿਬੰਧ ‘ਚਿੱਤਰਕਾਰ ਦੇ ਰੂ -ਬ-ਰੂ’ ਪੇਸ਼ ਕਰਨ ਵੱਲ ਜਾ ਰਿਹਾ। ਕਪੂਰਥਲਾ ਸ਼ਹਿਰ ਵਿੱਚ ਇੱਕ ਸੰਸਥਾ ਹਰ ਸਾਲ ਹਿੰਦ ਸਮਾਚਾਰ ਪੱਤਰ ਸਮੂਹ ਦੇ ਬਾਨੀ ਲਾਲਾ ਜਗਤ ਨਰੈਣ ਦੀ ਯਾਦ ਵਿੱਚ ਇੱਕ ਯਾਦਗਾਰੀ ਮੇਲਾ ਲਗਵਾਉਂਦੀ ਹੈ। ਲਾਲਾ ਜੀ ਨੂੰ ਪੰਜਾਬ ਵਿੱਚ ਖਾੜਕੂਵਾਦ ਦੇ ਦੌਰਾਨ ਅੱਤਵਾਦੀਆਂ ਨੇ ਗੋਲੀਆਂ ਮਾਰ ਕੇ ਸ਼ਹੀਦ ਕਰ ਦਿੱਤਾ ਸੀ। ਉਸ ਸਮਾਗਮ ਵਿੱਚ ਪੰਜਾਬ ਦੇ ਮਸ਼ਹੂਰ ਗਾਇਕ ਸੁਰਿੰਦਰ ਸ਼ਿੰਦੇ ਨੂੰ ਸਨਮਾਨਿਤ ਕੀਤਾ ਜਾਣਾ ਸੀ। ਸਾਨੂੰ ਪ੍ਰਗਤੀ ਕਲਾ ਕੇਂਦਰ ਵਾਲਿਆਂ ਨੂੰ ਵੀ ਨਾਟਕਾਂ ਤੇ ਕੋਰੀਓਗ੍ਰਾਫੀਆਂ ਲਈ ਬੁਲਾਇਆ ਗਿਆ ਸੀ। ਲਾਲਾ ਜਗਤ ਨਰੈਣ ਦੇ ਸੁਪੁੱਤਰ ਵਿਜੇ ਚੋਪੜਾ ਮੁੱਖ ਮਹਿਮਾਨ ਸਨ। ਸ਼ਿੰਦੇ ਨੇ ਤਾਂ ਉਹੀ ਡਰਾਈਵਰਾਂ ਵਾਲੇ ਹੀ ਗੀਤ ਗਾਏ, ਜਿਸ ਤਰ੍ਹਾਂ ਕਿ ਪੰਜਾਬ ਦਾ ਲਗਭਗ ਹਰ ਗਾਇਕ ਜ਼ਿਆਦਾਤਰ ਇਸ ਤਰ੍ਹਾਂ ਦੇ ਗੀਤ ਹੀ ਗਾਉਂਦੇ ਹਨ। ਅਸੀਂ ਇਸ ਤੋਂ ਉਲਟ ਇਨਕਲਾਬੀ ਤੇ ਸਮਾਜਿਕ ਕੋਰੀਓਗ੍ਰਾਫੀਆਂ, ਜਿਸ ਲਈ ਅਸੀਂ ਜਾਣੇ ਜਾਂਦੇ ਹਾਂ, ਪੇਸ਼ ਕੀਤੀਆਂ। ਅਸੀਂ ਸ਼ਿੰਦੇ ਦਾ ਹੀ ਗਾਇਆ ਅਖਾੜਾ ਸ਼ਹੀਦ ਭਗਤ ਸਿੰਘ ਵਿੱਚੋਂ ਅਪੇਰਾ ਵੀ ਪੇਸ਼ ਕੀਤਾ। ਪ੍ਰੋਗਰਾਮ ਤੋਂ ਬਾਅਦ ਅਸੀਂ ਆਪਣੀ ਗੱਡੀ ਭਾਵ ਫੋਰ ਵੀਲਰ ਵਿੱਚ ਬੈਠ ਕੇ ਵਾਪਸ ਤੁਰਨ ਹੀ ਲੱਗੇ ਸੀ ਤਾਂ ਇੱਕ ਵਿਅਕਤੀ ਮੇਰੇ ਕੋਲ ਆਇਆ ਤੇ ਪੁੱਛਿਆ, "ਸਰ, ਤੁਸੀਂ ਕਿੱਧਰ ਨੂੰ ਜਾਣਾ?" ਮੈਂ ਕਿਹਾ, "ਅਸੀਂ ਜਲੰਧਰ ਵੱਲ ਨੂੰ ਜਾ ਰਹੇ ਹਾਂ।" ਉਸ ਨੇ ਫਿਰ ਕਿਹਾ, "ਮੈਂ ਵੀ ਜਲੰਧਰ ਵੱਲ ਜਾਣਾ, ਮੈਨੂੰ ਉੱਥੇ ਤੱਕ ਲੈ ਜਾਵੋਗੇ?" ਮੈਂ ਕਿਹਾ, "ਤੁਸੀਂ ਮੇਰੇ ਕੋਲ ਅੱਗੇ ਬੈਠ ਜਾਵੋ।" ਉਹ ਮੇਰੇ ਕੋਲ ਬੈਠ ਗਿਆ। ਸ਼ਹਿਰ ਲੰਘ ਕੇ ਸਾਡਾ ਫੋਰ ਵੀਲਰ ਜਲੰਧਰ ਰੋਡ ਤੇ ਪੈ ਗਿਆ। ਉਹ ਮੈਨੂੰ ਫਿਰ ਪੁੱਛਣ ਲੱਗਾ ਕਿ ਤੁਸੀਂ ਜਲੰਧਰ ਤੱਕ ਹੀ ਜਾਣਾ? ਮੈਂ ਕਿਹਾ, ਅਸੀਂ ਫਿਲੌਰੀਏ ਹਾਂ, ਫਿਲੌਰ ਕੋਲ ਹੀ ਸਾਡਾ ਪਿੰਡ ਲਾਂਦੜਾ ਹੈ, ਅਸੀਂ ਪ੍ਰਗਤੀ ਕਲਾ ਕੇਂਦਰ ਵਾਲੇ ਹਾਂ। ਉਹ ਕਹਿਣ ਲੱਗਾ, ਮੈਂ ਵੀ ਫਿਲੌਰੀਆ ਹੀ ਹਾਂ, ਮੇਰਾ ਪਿੰਡ ਵੀ ਤੁਹਾਡੇ ਗੁਆਂਢ ਵਿੱਚ ਹੀ ਹੈ। ਉਸ ਨੇ ਮੈਨੂੰ ਆਪਣੇ ਪਿੰਡ ਦਾ ਨਾਮ ਦੱਸਿਆ ਅਤੇ ਆਪਣਾ ਨਾਮ ਵੀ ਦੱਸਿਆ। ਇੱਕ ਵਾਰ ਮੈਂ ਤੁਹਾਡੇ ਪਿੰਡ ਬਲਰਾਜ ਸਾਹਨੀ ਨਾਟਕ ਮੇਲੇ ਤੇ ਗਿਆ ਸੀ। ਮੈਂ ਚਿੱਤਰਕਾਰ ਹਾਂ। ਮੈਂ ਚੌਲਾਂ ਦੇ ਦਾਣੇ, ਬਦਾਮ ਦੀਆਂ ਗਿਰੀਆਂ ਉੱਤੇ ਚਿੱਤਰ ਬਣਾਉਂਦਾ ਹਾਂ। ਮੈਨੂੰ ਯਾਦ ਆਇਆ ਕਿ ਇੱਕ ਮੇਲੇ ਦੇ ਅਖੀਰ ਵਿੱਚ ਆਇਆ ਸੀ ਤੇ ਆਪਣੇ ਚਿੱਤਰ ਇਸ ਨੇ ਸਾਨੂੰ ਦਿਖਾਏ ਸਨ। ਅਸੀਂ ਇਸ ਨੂੰ ਉਤਸ਼ਾਹਤ ਕਰਨ ਹਿੱਤ ਇੱਕ ਮੋਮੈਂਟੋ ਵੀ ਦਿੱਤਾ ਸੀ, ਪਰ ਮੈਂ ਇਸ ਨੂੰ ਪਛਾਣ ਨਹੀਂ ਸੀ ਸਕਿਆ।
ਪਰ ਹੁਣ ਉਸਨੇ ਆਪਣੀ ਪਛਾਣ ਦੱਸੀ ਤਾਂ ਮੈਂ ਉਸ ਨੂੰ ਪੂਰੀ ਤਰ੍ਹਾਂ ਪਛਾਣ ਗਿਆ ਸੀ। ਉਹ ਅੱਗੇ ਬੋਲਿਆ, ਮੈਂ ਅੱਜ ਇੱਥੇ ਬਦਾਮ ਦੀ ਗਿਰੀ ਉੱਤੇ ਲਾਲਾ ਜਗਤ ਨਾਰਾਇਣ ਦੀ ਤਸਵੀਰ ਬਣਾ ਕੇ ਵਿਜੇ ਚੋਪੜਾ ਨੂੰ ਭੇਂਟ ਕਰਨ ਆਇਆ ਸੀ। ਉਹ ਕਹਿਣ ਲੱਗਾ, ਮੈਂ ਬਾਦਲ ਦੀ ਫੋਟੋ ਬਣਾ ਕੇ ਬਾਦਲ ਨੂੰ ਭੇਂਟ ਕੀਤੀ, ਮੈਂ ਰਾਸ਼ਟਰਪਤੀ ਦੀ ਫੋਟੋ ਬਣਾ ਕੇ ਉਹਨਾਂ ਨੂੰ ਭੇਂਟ ਕੀਤੀ, ਮੈਂ ਪ੍ਰਧਾਨ ਮੰਤਰੀ ਦੀ ਫੋਟੋ ਬਣਾ ਕੇ ਵੀ ਉਹਨਾਂ ਨੂੰ ਭੇਂਟ ਕੀਤੀ। ਉਹਨਾਂ ਨਾਲ ਖਿੱਚੀਆਂ ਫੋਟੋਆਂ ਵੀ ਉਹ ਮੈਨੂੰ ਦਿਖਾਉਂਦਾ ਰਿਹਾ ਅਤੇ ਵੱਖ-ਵੱਖ ਅਖਬਾਰਾਂ ਵਿੱਚ ਉਹਨਾਂ ਦੀਆਂ ਫੋਟੋਆਂ ਸਮੇਤ ਰਿਪੋਰਟਾਂ ਵੀ। ਇੱਕ ਇੱਕ ਫੋਟੋ ਉਸਨੇ ਸਤਿਗੁਰੂ ਰਵਿਦਾਸ ਜੀ ਅਤੇ ਡਾਕਟਰ ਅੰਬੇਡਕਰ ਜੀ ਦੀ ਵੀ ਦਿਖਾਈ। ਫਿਰ ਮੈਨੂੰ ਆਪਣਾ ਮੋਬਾਈਲ ਕੱਢ ਕੇ ਦਿਖਾਉਣ ਲੱਗ ਪਿਆ ਕਿ ਮੈਂ ਮਾਡਲਿੰਗ ਵੀ ਕਰਦਾ ਹਾਂ, ਇੱਕ ਮਾਤਾ ਦੀ ਭੇਟ ਉੱਤੇ ਮੈਂ ਮਾਡਲਿੰਗ ਵੀ ਕੀਤੀ ਹੈ। ਮੈਂ ਉਸ ਨੂੰ ਪੁੱਛਿਆ, ਚਿੱਤਰਕਾਰੀ ਅਤੇ ਮਾਡਲਿੰਗ ਤੋਂ ਬਿਨਾਂ ਤੁਸੀਂ ਹੋਰ ਕੀ ਕਰਦੇ ਹੋ? ਉਸਨੇ ਕਿਹਾ ਕਿ ਮੈਂ ਸਰਕਾਰੀ ਟੀਚਰ ਹਾਂ, ਫਿਲੌਰ ਤੋਂ ਨਵਾਂ ਸ਼ਹਿਰ ਰੋਡ 'ਤੇ ਪ੍ਰਾਇਮਰੀ ਸਕੂਲ ਵਿੱਚ ਮੈਂ ਪੜ੍ਹਾਉਂਦਾ ਹਾਂ। ਮੈਨੂੰ ਯਾਦ ਆਇਆ ਕਿ ਮਾਸਟਰ ਜੀ ਇੱਕ ਦਲਿਤ ਹਨ ਅਤੇ ਚਮਾਰ ਜਾਤੀ ਨਾਲ ਸੰਬੰਧ ਰੱਖਦੇ ਹਨ। ਮੈਂ ਕਿਹਾ, ਮਾਸਟਰ ਜੀ ਠੀਕ ਹੈ, ਤੁਸੀਂ ਚਿੱਤਰਕਾਰੀ ਕਰਦੇ ਹੋ, ਤੁਸੀਂ ਮੁੱਖ ਮੰਤਰੀ, ਪ੍ਰਧਾਨ ਮੰਤਰੀ ਅਤੇ ਰਾਸ਼ਟਰਪਤੀ ਜੀ ਦੀਆਂ ਫੋਟੋਆਂ ਬਣਾਈਆਂ ਹਨ, ਪਰ ਜਿਸ ਸਮਾਜ ਵਿੱਚ ਤੁਸੀਂ ਜੰਮੇ ਹੋ ਉਹ ਹਜ਼ਾਰਾਂ ਸਾਲਾਂ ਤੋਂ ਗੁਲਾਮੀ ਦਾ ਆਰਥਿਕ, ਸਮਾਜਿਕ, ਸਰੀਰਕ ਅਤੇ ਮਾਨਸਿਕ ਜ਼ਬਰ ਭੋਗਦਾ ਆ ਰਿਹਾ ਹੈ। ਕੀ ਤੁਸੀਂ ਉਸ ਦਾ ਵੀ ਚਿੱਤਰ ਬਣਾਇਆ ਕਦੇ? ਹੁਣ ਸਾਡੀ ਗੱਡੀ ਜਲੰਧਰ ਸ਼ਹਿਰ ਚੋਂ ਗੁਜ਼ਰ ਰਹੀ ਸੀ। ਮੈਂ ਬਾਹਰ ਦੇਖਦਿਆਂ ਕਿਹਾ, ਉਹ ਬੁੱਢਾ ਮਜ਼ਦੂਰ ਜੋ ਮੁੜਕੋ ਮੁੜਕੀ ਹੋਇਆ ਭਾਰ ਵਾਲੀ ਰੇਹੜੀ ਨੂੰ ਧੱਕ ਰਿਹਾ, ਕੀ ਕਦੇ ਉਸ ਦੇ ਦਰਦ ਨੂੰ ਵੀ ਚਿੱਤਰਿਆ? ਉਹ ਰਿਕਸ਼ੇ ਵਾਲਾ ਬਿਰਧ ਅਵਸਥਾ ਵਿੱਚ ਵੀ ਸਵਾਰੀਆਂ ਨੂੰ ਢੋ ਰਿਹਾ, ਕੀ ਉਸ ਦੀ ਪੀੜਾ ਵੀ ਕਦੇ ਚਿੱਤਰੀ? ਮੇਰੀਆਂ ਗੱਲਾਂ ਦਾ ਉਸ ਕੋਲ ਕੋਈ ਜਵਾਬ ਨਹੀਂ ਸੀ, ਇਸ ਲਈ ਉਹ ਚੁੱਪ ਸੀ। ਮੈਂ ਅੱਗੇ ਕਿਹਾ, ਚਿੱਤਰਕਾਰ ਸਾਹਿਬ, ਤੇਰੇ ਸਮਾਜ ਦੀਆਂ ਔਰਤਾਂ 60-65 ਸਾਲਾਂ ਦੀ ਆਜ਼ਾਦੀ ਤੋਂ ਬਾਅਦ ਵੀ ਬਗਾਨੇ ਬੰਨਿਆਂ 'ਤੇ ਘਾਹ ਖੋਦਦੀਆਂ ਫਿਰਦੀਆਂ। ਜੇ ਕੋਈ ਉਹਨਾਂ ਦਾ ਚਿੱਤਰ ਬਣਾਇਆ ਤਾਂ ਉਹ ਮੈਨੂੰ ਦਿਖਾਓ। ਇਹ ਮੁੱਖ ਮੰਤਰੀਆਂ, ਪ੍ਰਧਾਨ ਮੰਤਰੀਆਂ ਅਤੇ ਰਾਸ਼ਟਰਪਤੀਆਂ ਦੇ ਚਿੱਤਰ ਮੈਨੂੰ ਪ੍ਰਭਾਵਿਤ ਨਹੀਂ ਕਰਦੇ। ਜਿਸ ਸਮਾਜ ਵਿੱਚ ਤੁਸੀਂ ਜੰਮੇ ਹੋ ਉਸ ਦਾ ਕਰਜ਼ ਹੈ ਤੁਹਾਡੇ ਸਿਰ, ਉਸ ਨੂੰ ਕੌਣ ਉਤਾਰੇਗਾ? ਮੈਂ ਅਗਲਾ ਸਵਾਲ ਉਸ ਨੂੰ ਕੀਤਾ, ਚਿੱਤਰਕਾਰ ਸਾਹਿਬ ਜੀ, ਤੁਸੀਂ ਮਾਸਟਰ ਹੋ, ਤੁਸੀਂ ਬੱਚਿਆਂ ਨੂੰ ਇਤਿਹਾਸ ਪੜ੍ਹਾਉਂਦੇ ਹੋਵੋਗੇ, ਤੁਸੀਂ ਖੁਦ ਵੀ ਇਤਿਹਾਸ ਪੜ੍ਹ ਕੇ ਮਾਸਟਰ ਲੱਗੇ ਹੋ। ਮੈਨੂੰ ਦੱਸੋ, ਜਿਸ ਮਾਤਾ ਦੀ ਭੇਟ 'ਤੇ ਤੁਸੀਂ ਮਾਡਲਿੰਗ ਕੀਤੀ ਹੈ ਉਸ ਦਾ ਕੀ ਇਤਿਹਾਸ ਹੈ?
ਚਿੱਤਰਕਾਰ ਸਾਹਿਬ ਨੇ ਕਿਹਾ, ਤੁਹਾਡੀਆਂ ਗੱਲਾਂ ਠੀਕ ਹਨ। ਉਸਨੇ ਮੇਰੇ ਨਾਲ ਵਾਅਦਾ ਕੀਤਾ ਕਿ ਅੱਗੇ ਤੋਂ ਮੈਂ ਆਪਣੇ ਬਜ਼ੁਰਗਾਂ ਦੇ ਇਤਿਹਾਸ ਨੂੰ ਚਿੱਤਰਾਂਗਾ। ਉਹ ਫਗਵਾੜੇ ਆ ਕੇ ਉਤਰ ਗਿਆ, ਕਿਉਂਕਿ ਅਸੀਂ ਫਗਵਾੜੇ ਤੋਂ ਦਸਾਂਝਾਂ ਵੱਲ ਨੂੰ ਮੁੜਨਾ ਸੀ। ਉੱਧਰਲੇ ਕਲਾਕਾਰਾਂ ਨੂੰ ਉਹਨਾਂ ਦੇ ਪਿੰਡ-ਪਿੰਡ ਛੱਡ ਕੇ ਫਿਰ ਅਸੀਂ ਆਪਣੇ ਪਿੰਡ ਪਹੁੰਚਣਾ ਸੀ। ਮੈਨੂੰ ਨਹੀਂ ਪਤਾ ਕਿ ਉਸ ਤੋਂ ਬਾਅਦ ਚਿੱਤਰਕਾਰ ਜੀ ਨੇ ਮੇਰੀਆਂ ਗੱਲਾਂ ਤੇ ਕਿੰਨਾ ਅਮਲ ਕੀਤਾ। ਕਾਸ਼ ਉਸਨੇ ਅਮਲ ਕੀਤਾ ਹੋਵੇ। ਧੰਨਵਾਦ।